ਯੂਨਿਓਨ ਸ਼ਹਿਰ ਵਿੱਚ ਲਾਈ ਗਈ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਅਮਰਸਰ ਦੇ ਹਾਪਤੀ ਦੇ ਪਿੰਡ ਮੁੱਦੋ ਜੋ ਕਿ ਅਟਾਰੀ ਵਾਗਾ ਸਰਹੱਦ ਦੇ ਨੇੜੇ ਆ ਉਸ ਦੇ ਵਿੱਚ ਇੱਕ ਨਸ਼ਾ ਤਸਕਰ ਅਨਜੀਤ ਸਿੰਘ ਤੇ ਕਾਰਟਾ ਆ ਗਿਆ ਤੇ ਅਨਜੀਤ ਸਿੰਘ ਸਾਫਕਾ ਪੁਲਿਸ ਅਧਿਕਾਰੀ ਵੀ ਹੈ ਜਿਸ ਨੂੰ ਨਸ਼ੇ ਦਾ ਧੰਦਾ ਕਰਨ ਦੇ ਚਲਦੇ ਨੌਕਰੀ ਤੋਂ ਹਟਾ ਦਿੱਤਾ ਸੀ ਤਾਂ ਪੁਲਿਸ ਅਧਿਕਾਰੀ ਐਸਪੀ ਆਦਿੱਤਿਆ ਵਾਰੀਅਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਫਿਲਹਾਲ ਅਨਜੀਤ ਸਿੰਘ ਜੇਲ੍ਹ ਦੇ ਵਿੱਚ ਹੈ ਤੇ ਉਸ ਦੇ ਖਿਲਾਫ ਫਿਰਾਂ ਵੀ ਕਈ ਮਾਮਲੇ ਦਰਜ ਹਨ ਅਨਜੀਤ ਸਿੰਘ ਇੱਕ ਵੱਡਾ ਨਸ਼ਾ ਤਸਕਰ ਜਿਸ ਤੋਂ ਬਾਅਦ ਕਿ ਪੰਜਾਬ ਸਰਕਾਰ ਦੇ ਵੱਲੋਂ ਪੀਲਾ ਪੰਜਾ ਉਸ ਦੇ ਘਰ ਉੱਤੇ ਚਲਾ ਗਿਆ ਜੀ ਇਹ ਪਿੰਡ ਹੈ ਮੋਦੇ ਜੀ ਮੋਦੇ ਪਿੰਡ ਦਾ ਅੰਬਸੁਰ ਰੋਲਗਾ ਗਰੰਡਾਤ ਆਇਆ ਹੈ ਜੀ ਬੰਦੇ ਦਾ ਨਾਮ ਹੈ ਰਣਜੀਤ ਸਿੰਘ ਰਣਜੀਤ ਸਿੰਘ ਦੇ ਉੱਤੇ 12 ਪਰਚੇ ਹਨ ਹੁਣ ਬੰਦ ਰਣਜੀਤ ਸਿੰਘ ਜੇਲ੍ਹ ਸੇ ਆ ਇਹਦਾ ਇੱਕ ਹੋਰ ਪ੍ਰੋਪਰਟੀ ਹੈ ਜਿਹਦੇ ਤੇ ਅਸਾ 68 ਅਫਦੇ ਕਾਰਵਾਈ ਕਰ ਰਹੇ ਉਹਦਾ ਅਸੀਂ ਦੇਜੇ ਹੈ ਡਿਲੀਵਰੀ ਤੇ ਸਰ ਇਸ 12 ਮਾਮਲੇ ਦੇ ਤਹਿਤ ਜੇਲ੍ਹ ਦੇ ਅੰਦਰ ਦੇ ਬਾਰੇ ਜੇ ਦੇ ਅੰਦਰ ਜੇਲ੍ਹ ਦੇ ਅੰਦਰ ਹੈ ਇਹਦਾ ਇੱਕ ਕਨਵੈਕਸ਼ਨ ਵੀ ਹੋਇਆ ਹੈ ਕਨਵੈਕਸ਼ਨ

यही जी मतलब बॉर्डर एरिया जो अपना है मैं मानता हूँ सरकार भी मानते हैं कि ये अपना फर्स्ट विलेजेस है, तो अपना border villages है villages जो अपना बॉर्डर है दे आर द फर्स्ट विलेजेस जो अपना सरकार का प्रायोरिटी भी है मैं यही चाहता है कि अपना जो बॉर्डर वाले एरिया के आदमी है वो आके पुलिस में सहयोग करें डेवलपमेंट में सहयोग करें सरकार का सहयोग करें, स्योग करें, स्योग करें सामने आ जाए और डेवलपमेंट एक्टिविटीज पढ़ाई एजुकेशन हेल्थ वो सब ਅਗੇ ਆ ਜਾਈਏ ਔਰ ਪੁਲਿਸ ਨਾਲ ਹੀ ਰਹੇ ਔਰ ਸਤਕਰ ਨਾਲੇ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਮੈਂ ਪਿੰਡ ਮੋਦੇ ਦਾ ਸਰਪੰਚ ਜੀ ਅਡਾਰੀ ਬਾਰਡਰ ਦੇ ਕੋਲ ਸਿੱਕਾ ਨਾ ਚਾਹ ਕਹ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਦੱਸਦਾ ਉਹ ਬਾਰਾ ਮਾ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਬਹੁਤ ਵਧੀਆ ਤੇ ਸ਼ਲਾਘਾਯੋਗ ਹੈ ਜੀ ਪੇਟਵਲਿਸ਼ ਕਰ ਕੀਤੀ ਜੀ ਨਹੀਂ ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ ਜੋ ਨਰੈਸਟਿਕਸ਼ਨ ਦੇ ਮਤਾਬਕ ਜਿ ਉਹਨਾਂ ਦੀਆਂ ਕਾਰਵਾਈਆਂ ਨੇ ਜੋ ਪੰਜਾਬ ਸਰਕਾਰ ਨੇ ਭਗਵੰਤਬਾਨ ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ ਉਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਲੱਗੇ ਜੋ ਮੇਰਾ ਸਰਪੰਚ ਹੋਣ ਦੇ ਨਾਤੇ ਪ੍ਰਸ਼ਾਸਨ ਦਾ ਸਹਿਯੋਗ ਦੇਣ ਦਾ ਫਰਜ਼ ਪੜਦਾ ਹੈ ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ ਕਿਲਾਦਾ ਜੀ ਜਿਹੜਾ ਦਰਿਆ ਵਗ ਰਿਹਾ ਨਸਰ ਉਹਦੀ ਇਸ ਸੈਂਤੀ ਕਿੱਦਿਆ ਵੀ ਪਿੰਡ ਵਾਲੇ ਦਾ ਪ੍ਰਸ਼ਾਸਨ ਦੀ ਖਤਮ ਹੋ ਸਕਦਾ ਜੀ ਮਾਮਲੇ ਕੋਤ ਸਬਤ ਸਕਦੇ ਨਹੀਂ ਬਿਲਕੁਲ ਖਤਮ ਹੋ ਸਕਦਾ ਜੀ ਇਹਦਾ ਇੱਕ ਮੈਸੇਜ ਉਹਨਾਂ ਤੱਕ ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਪਰਦੇ ਕਰ ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਸ਼ਲਾਘਾਯੋਗ ਹੈ ਕਿਉਂਕਿ ਇਹਦੇ ਇਹਦਾ ਇੱਕ ਇੱਕ ਮਤਲਬ ਡਰ ਪੈਣ ਵਾਸਤੇ ਹੀ ਹੋਰ ਮਤਲਬ ਇਹਦੇ ਵਿੱਚ ਕਿਸੇ ਨੂੰ ਮਤਲਬ ਜਿਹੜਾ ਮੈਸੇਜ ਹੈ ਜਿਹੜਾ ਚੰਗਾ ਮੈਸੇਜ ਜਾਊਗਾ ਜਿਹੜੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਤੋਂ ਬਾਹਰ ਹੋਣਗੇ ਰਮਜੀਤ ਸਿੰਘ ਪੀడీపీ ਆਟਾਰੀ ਜੋ ਕੀ ਕਾਰਵਾਈ ਜਿਹੜੀ ਕੀਤੀ ਸੀ ਕਾਰਵਾਈ ਜੋ ਪੰਜਾਬ ਸਰਕਾਰ ਨੇ ਨਸ਼ਾ ਵਿਰੁੱਧ ਜੋ ਜਿੰਨੇ ਵੀ ਸਮਗਲਰ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ ਉਹਨਾਂ ਸਬੰਧੀ ਜਿਹੜੀ ਸਰਪੰਚ ਗ੍ਰਾਮ ਪੰਚਾਇਤਾਂ ਨੂੰ ਆਪਣੇ ਮਤੇ ਰਾਈ ਸੂਚਿਤ ਕੀਤਾ ਗਿਆ ਕਿ ਮੈਨੂੰ ਪੁਲਿਸ ਹੰਦਾਰ ਚਾਹੀਦੀ ਆ ਇਸ ਵੰਦੀ ਪਹਿਲਾਂ ਨਿਸ਼ਾਨਦੇਹੀ ਕਰਾਈ ਗਈ ਰੈਵਨਿਊ ਡਿਪਾਰਟਮੈਂਟ ਕੋਲ ਜਿਸ ਵਿੱਚ ਉਹਨਾਂ 5 ਮਰਲੇ ਜਗ੍ਹਾ ਜਰੀਏ ਨਜਾਇਜ਼ ਕਬਜ਼ੇ ਦੀ ਨਹੀਂ ਸੀ ਜੋ ਪੁਲਿਸ ਸਰਪੰਚ ਗ੍ਰਾਮ ਪੰਚਾਇਤ ਦੇ ਮਤੇ ਰਾਹੀਂ ਜੋ ਮਿਲੀ ਉਹਨਾਂ ਨੂੰ ਪੁਲਿਸ ਹੰਦਾਰ ਦਵਾ ਕੇ ਜੋ 5 ਮਰਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਉਹ ਹਟਾਇਆ ਗਿਆ ਸਰ ਕਿਹੜਾ ਪਿੰਡ ਹੈਗਾ ਜੀ ਜ਼ਿਲ੍ਹਾ ਇਹ ਗ੍ਰਾਮ ਪੰਚਾਇਤ ਮੁੱਦੇ ਆ ਜੀ ਪਟਾਰੀ ਬਲਾਕ ਕਿਹਨਾ ਹੈ ਜੀ ਜਿੱਦਾਂ ਕਰਤਾ ਆ ਜੀ ਜਿੱਦਾਂ ਨਾਂ ਰਣਜੀਤ ਸਿੰਘ ਹੈ ਜੀ ਇਹ ਕਿੰਨੇ ਕੁ ਮਕਰਮੇ ਕਰਦੇ ਨੇ ਇਹਦੇ ਬਾਰੇ ਪੁਲਿਸ ਸਾਡੇ ਨੂੰ ਪਤਾ ਜੀ ਉਹ ਠੀਕ ਹੈ ਹਾਂਜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਰਵਾਈ ਆਈ ਜਿਹੜੀ ਸਬੰਧੀ ਜਿਹੜੀ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਨਸ਼ਿਆ ਜਿਹੜੀ ਛੱਡਣ ਬਾਰੇ ਜਾਂ ਜਿਹੜੇ ਜਵਾਨ ਅਗਲੀ ਪੀੜ੍ਹੀ ਹੈ ਉਹਨਾਂ ਅਤੇ ਪਿੰਡ ਵਿੱਚ ਵਾਲੀਵਾਲ ਦੀ ਗਰਾਊਂਡ ਤਿਆਰ ਕੀਤੀ ਆ ਕਬੱਡੀ ਦੀ ਗਰਾਊਂਡ ਤਿਆਰ ਕੀਤੀ ਗਈ ਹੈ ਕ੍ਰਿਕਟ ਦੀ ਗਰਾਊਂਡ ਤਿਆਰ ਕੀਤੀ ਗਈ ਹੈ ਜੋ ਕਿ ਬੱਚੇ ਨਸ਼ੇ ਛੱਡ ਕੇ